ਸੈਕਟਰ 88 ਵਿੱਚ ਸਥਿਤ ਪੁਰਬ ਪ੍ਰੀਮੀਅਮ ਅਪਾਰਟਮੈਂਟ ਰਿਹਾਇਸ਼ੀ ਵੈਲਫੇਅਰ ਐਸੋਸੀਏਸ਼ਨ ਦੀ ਨਵੀਂ ਚੁਣੀ ਟੀਮ ਨੇ ਪ੍ਰੈਸ ਕਾਨਫਰੰਸ ਕਰਕੇ ਸੁਸਾਇਟੀ ਦੀਆਂ ਕਾਨੂੰਨੀ, ਪ੍ਰਸ਼ਾਸਨ ਅਤੇ ਵਿਕਾਸਕਾਰੀ ਉਪਲਬਧੀਆਂ ਬਾਰੇ ਜਾਣਕਾਰੀ ਸਾਂਝੀ ਕੀਤੀ। ਪ੍ਰਧਾਨ ਯੁਵਰਾਜ ਸਿੰਘ ਨੇ ਕਿਹਾ ਕਿ ਨਵੀਂ ਟੀਮ ਨਾਲ ਬਣੀ ਟਰਾਈ ਸਿਟੀ ਦੀ ਸਭ ਤੋਂ ਸੁਚੱਜੀ ਅਤੇ ਸੁਰੱਖਿਅਤ ਸੋਸਾਇਟੀ। ਸੀਸੀਟੀਵੀ ਨਿਗਰਾਨੀ ਅਤੇ ਪ੍ਰੋਫੈਸ਼ਨਲ ਹਾਊਸਕੀਪਿੰਗ ਦੇ ਨਾਲ ਸੁਰੱਖਿਆ ਤੇ ਅਨੁਸ਼ਾਸਨ ਵਿੱਚ ਹੋਇਆ ਸੁਧਾਰ। ਬੁਨਿਆਦੀ ਸਹੂਲਤਾਂ ਦੀ ਨਹੀਂ ਹੋਵੇਗੀ ਸੁਸਾਇਟੀ ਦੇ ਮੈਂਬਰਾਂ ਨੂੰ ਕੋਈ ਘਾਟ। ਪ੍ਰਧਾਨ ਯੁਵਰਾਜ ਸਿੰਘ ਨੇ ਕਿਹਾ ਕਿ ਟੀਮ ਇਮਾਨਦਾਰੀ, ਏਕਤਾ ਅਤੇ ਜਵਾਬਦੇਹੀ ਦੇ ਸਿਧਾਂਤਾਂ ਤੇ ਕੰਮ ਕਰ ਰਹੀ ਹੈ, ਜਿਸ ਨਾਲ ਹਰ ਨਿਵਾਸੀ ਦੇ ਹਿੱਤ ਲਈ ਕੰਮ ਹੋ ਰਿਹਾ ਹੈ। ਸੋਸਾਇਟੀ ਦੇ ਕਾਨੂੰਨੀ ਸਲਾਹਕਾਰ ਐਡਵੋਕੇਟ ਗੁਰਮੀਤ ਸਿੰਘ ਨੇ ਦੱਸਿਆ ਕਿ ਨੈਸ਼ਨਲ ਕੰਜ਼ਿਊਮਰ ਡਿਸਪਿਊਟ ਰੀਡਰੈਸਲ ਕਮਿਸ਼ਨ ਦੇ ਆਦੇਸ਼ਾਂ ਅਨੁਸਾਰ ਸਾਰੇ ਨਿਵਾਸੀ ਮੇਨਟੇਨੈਂਸ ਫੀਸ ਨਿਯਮਤ ਤੌਰ ਤੇ ਅਦਾ ਕਰਨਗੇ। ਇਸ ਨਾਲ ਸੋਸਾਇਟੀ ਵਿੱਚ ਕੋਈ ਪੈਂਡਿੰਗ ਮਾਮਲਾ ਨਹੀਂ ਰਹਿੰਦਾ। ਜਨਰਲ ਸੈਕਟਰੀ ਰਜਨੀਸ਼ ਕੁਮਾਰ ਰਾਣਾ ਨੇ ਕਿਹਾ ਕਿ ਪਾਰਦਰਸ਼ਤਾ ਇਸ ਟੀਮ ਦੀ ਸਭ ਤੋਂ ਵੱਡੀ ਤਾਕਤ ਹੈ। ਉਹਨਾਂ ਦੱਸਿਆ ਕਿ ਹਰ ਖਰਚ, ਫੈਸਲਾ ਅਤੇ ਠੇਕਾ ਨਿਵਾਸੀਆਂ ਨਾਲ ਸਾਂਝਾ ਕੀਤਾ ਜਾਂਦਾ ਹੈ, ਜਿਸ ਨਾਲ 70% ਤੋਂ ਵੱਧ ਨਿਵਾਸੀ ਮੇਨਟੇਨੈਂਸ ਨਿਯਮਤ ਤੌਰ ਤੇ ਭੁਗਤਾਨ ਕਰ ਰਹੇ ਹਨ। ਭਵਿੱਖ ਲਈ ਨਵੀਆਂ ਯੋਜਨਾਵਾਂ ਵਿੱਚ open air gym, yoga, music system, green belt ਵਿੱਚ water bodies, basement parking, upgrade solar panel ਅਤੇ ਡਿਜੀਟਲ ਰਿਹਾਇਸ਼ੀ ਪੋਰਟਲ ਸ਼ਾਮਿਲ ਹਨ। ਟੀਚਾ ਸੋਸਾਇਟੀ ਨੂੰ ਟਰਾਈ ਸਿਟੀ ਦੀ ਸਭ ਤੋਂ ਵਧੀਆ ਅਤੇ ਸ਼ਾਂਤ ਸੁਸਾਇਟੀ ਬਣਾਉਣਾ ਹੈ। ਆਓ ਦੇਖਦੇ ਹਾਂ ਪ੍ਰੈਸ ਕਾਨਫਰੰਸ ਵਿੱਚ ਅਹੁਦੇਦਾਰਾਂ ਨੇ ਜੋ ਗੱਲਬਾਤ ਕੀਤੀ।
ਜੀ ਸਰ, ਸਰ ਆਪਣਾ ਨਾਮ ਦੱਸ ਦਿਓ ਤੇ ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਉਸ ਬਾਰੇ ਜਾਣਕਾਰੀ।
ਜੀ, ਸਭ ਤੋਂ ਪਹਿਲੇ ਸਤਿ ਸ਼੍ਰੀ ਅਕਾਲ ਐਂਡ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਬਹੁਮੂल्य ਸਮੇਂ ਇੱਥੇ ਕੱਢਿਆ ਔਰ ਅੱਜ ਦੀ ਫੈਸਟਿਵ ਸੀਜ਼ਨ ਵਿੱਚ ਤੁਸੀਂ ਆਪਣਾ ਟਾਈਮ ਕੱਢ ਕੇ ਇੱਥੇ ਆਏ। ਮੈਂ advocate Gurmeet Singh, supreme court bar association ਦਾ ਮੈਂਬਰ ਹਾਂ ਔਰ ਪੂਰਬ ਪ੍ਰੀਮੀਅਮ ਸੁਸਾਇਟੀ ਮੈਂ ਨਵਾਂ ਇੱਥੇ ਰੈਜ਼ੀਡੈਂਸ ਲਿਆ ਔਰ ਇਹਨਾਂ ਦਾ ਆਰਡਬਲਯੂਏ ਦਾ ਮੈਂ ਇੱਥੇ ਆਫੀਸ਼ੀਅਲ ਐਡਵੋਕੇਟ ਲੀਗਲ ਕਾਉਂਸਲ ਵੀ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੋਈ ਹੈ, ਉਹਦਾ ਮੇਨ ਮਕਸਦ ਹੈ ਕਿ ਜੋ ਪੂਰਬ premium society, that is the biggest society of the Tri City, ਜਿਹਦੇ ਬਹੁਤ ਸਾਰੇ ਮਕਾਨ ਨੇ ਔਰ ਬਹੁਤ ਸਾਰੀ ਸੁਵਿਧਾਵਾਂ ਹੈਗੀਆਂ, ਜਿਹਦੇ ਬਾਰੇ ਨੈਗੇਟਿਵਿਟੀ ਫੈਲਾਈ ਗਈ ਸੀ, ਲਿਫਟਾਂ ਨਹੀਂ ਚਲਦੀਆਂ, ਕੁਝ ਹੋਰ ਨੈਗੇਟਿਵ ਤੱਥ ਪੱਖ ਇੱਥੇ ਰਹਿੰਦਾ ਹੈ, ਕਈ ਸਾਰੀ ਨੈਗੇਟਿਵ ਚੀਜ਼ਾਂ ਜੋ ਸਮਾਜ ਵਿੱਚ ਜਾ ਰਹੀਆਂ ਨੇ, ਉਹਨੂੰ ਕਲੀਅਰ ਕਰਨ ਵਾਸਤੇ ਅੱਜ ਆਪਾਂ ਪ੍ਰੈਸ ਕਾਨਫਰੰਸ ਕਰਾਈ ਹੈ। ਮੇਰੇ ਨਾਲ ਜੋ ਨਵੀਂ ਹੁਣ RWA ਬਣੀ ਹੈ, ਉਹਦੇ ਪ੍ਰੈਜ਼ੀਡੈਂਟ ਮਿਸਟਰ ਯੁਵਰਾਜ, ਉਹਦੇ ਜਨਰਲ ਸੈਕਟਰੀ ਸਾਹਿਬ ਰਾਣਾ ਜੀ, ਉਹਦੇ ਨਾਲ ਆਪਣਾ ਵਾਈਸ ਪ੍ਰੈਜ਼ੀਡੈਂਟ ਸਾਹਿਬ ਬੈਠੇ ਨੇ, ਉਹਦੇ ਨਾਲ ਐਗਜ਼ੀਕਿਊਟਿਵ ਮੈਂਬਰ ਨੇ ਬਲਬੀਰ ਮੈਡਮ, ਐਗਜ਼ੀਕਿਊਟਿਵ ਮੈਂਬਰ ਹੈ। ਸਾਰੀ RWA ਜੋ ਪੂਰੀ ਟੀਮ ਡੈਡੀਕੇਸ਼ਨ ਨਾਲ, ਮਿਹਨਤ ਨਾਲ 24/7 ਕੰਮ ਕਰ ਰਹੀ ਹੈ। ਮੈਂ ਇਹੋ ਜਿਹੀ RWA, ਮੈਂ ਕਈ RWA ਨਾਲ ਜੁੜਾ ਹੋਇਆ, ਗੁੜਗਾਉਂ DLF ਤੱਕ ਦੀ RWA ਨਾਲ ਜੁੜਿਆ ਹਾਂ, ਲੇਕਿਨ ਇਹੋ ਜਿਹੀ RWA ਮੈਂ ਕਦੇ ਨਹੀਂ ਦੇਖੀ। ਇਹ ਐਸ ਕਰਕੇ ਨਹੀਂ ਕਹਿ ਰਿਹਾ ਕਿ ਮੈਂ ਇਹਨਾਂ ਦਾ ਲੀਗਲ ਕਾਉਂਸਲ ਹਾਂ, ਐਸ ਕਰਕੇ ਨਹੀਂ ਕਹਿ ਰਿਹਾ ਕਿ ਮੈਂ ਉੱਥੇ ਰੈਜ਼ੀਡੈਂਟ ਹਾਂ। ਮੈਂ ਆਪਣੀ ਅੱਖਾਂ ਦੇਖਿਆ, 24/7 ਇਹਨਾਂ ਦਾ ਮਤਲਬ ਇਹਨਾਂ ਨੇ ਜੋ ਪ੍ਰੈਜ਼ੈਂਟ ਕੰਮ ਕਰ ਰਹੇ ਨੇ, ਉਹ ਕੰਮ ਕਾਜ ਵੀ ਛੱਡ ਕਰਕੇ ਇਹ ਇਸ ਸਮਾਜ ਸੇਵਾ 'ਚ ਐਵੇਂ ਲੱਗੇ ਹੋਏ ਨੇ। ਅਗਰ ਕਿਸੇ ਦੀ ਕੋਈ ਮਾੜੀ ਜਿਹੀ ਵੀ ਕੰਪਲੇਂਟ ਆਉਂਦੀ ਹੈ, ਰਾਤੀ 3 ਵਜੇ, 4 ਵਜੇ ਵੀ ਉੱਥੇ ਜਾ ਕੇ ਇਕੱਠੇ ਹੁੰਦੇ ਨੇ, ਲੋਕਾਂ ਦੀ ਪ੍ਰੋਬਲਮ ਸੋਲਵ ਕਰਦੇ ਨੇ। He is President Mister Yuvraj. Now ਇਹ ਦੱਸਣਗੇ ਪੂਰਬ ਪ੍ਰੀਮੀਅਮ ਸੁਸਾਇਟੀ ਦੀ RWA ਬਾਰੇ।
ਜੀ ਸਰ।
ਸਤਿ ਸ਼੍ਰੀ ਅਕਾਲ ਜੀ। ਮੈਂ ਯੁਵਰਾਜ, ਪ੍ਰੈਜ਼ੀਡੈਂਟ ਪੁਰਬ ਪ੍ਰੀਮੀਅਮ ਅਪਾਰਟਮੈਂਟ RWA। Last 2 month ਤੋਂ ਅਸੀਂ ਜੋ ਇਲੈਕਸ਼ਨ ਹੋਏ ਆ, ਤਾਂ ਸਾਡੀ ਸਾਰੀ ਟੀਮ ਜੋ ਵਰਕ ਕਰ ਰਹੀ ਆ, ਬਹੁਤ ਹੀ ਪੋਜ਼ਿਟਿਵਿਟੀ ਨਾਲ ਵਰਕ ਚੱਲ ਰਿਹਾ ਹੁਣ ਉੱਥੇ। ਜੋ ਇਸ ਤੋਂ ਪਹਿਲਾਂ ਬੜਾ ਕੁਝ ਨੈਗੇਟਿਵ ਬਾਹਰ ਵੀ ਚੱਲ ਰਿਹਾ ਸੀਗਾ, ਕਈ ਚੀਜ਼ਾਂ ਫੈਲਾਈਆਂ ਜਾ ਰਹੀਆਂ ਸੀਗੀਆਂ ਕਿ ਉੱਥੇ ਬੈਡ ਐਲੀਮੈਂਟਸ ਰਹਿੰਦੇ ਨੇ, ਨਸ਼ੇ ਦੇ ਰਿਲੇਟਡ ਲਾ ਲਓ ਜਾਂ ਕੁਝ ਸੁਸਾਈਡ, ਕੁਝ ਪੈਂਟ, ਇਦਾਂ ਦੀਆਂ ਚੀਜ਼ਾਂ ਬਹੁਤ ਬਾਹਰ ਫੈਲੀਆਂ ਸੀਗੀਆਂ। ਬਟ ਜਦੋਂ ਤੋਂ ਸਾਡੀ ਟੀਮ ਨੇ ਇਹ ਚੀਜ਼ ਸੰਭਾਲੀ ਆ ਔਰ ਬਹੁਤ ਅੱਛਾ ਵਰਕ ਉੱਥੇ ਹੁਣ ਇਸ ਟਾਈਮ ਚੱਲ ਰਿਹਾ ਹੈ, ਕਾਫੀ ਚੀਜ਼ਾਂ ਪੋਜ਼ਿਟਿਵ ਵੇ ਨਾਲ ਜਾ ਰਹੀਆਂ ਆ। ਹੁਣ ਤੁਸੀਂ ਕਦੇ ਆਪ ਹੀ ਵਿਜ਼ਿਟ ਕਰਕੇ ਦੇਖਿਓ ਤਾਂ ਜੋ ਬੈਡ ਐਲੀਮੈਂਟਸ ਹੋ ਗਏ, ਜਿੱਦਾਂ ਬੈਚਲਰ ਹੋ ਗਏ, ਵਿਦਆਊਟ ਜਿਹੜੇ ਡਾਕੂਮੈਂਟਸ ਉੱਥੇ ਰਹਿ ਰਹੇ ਸੀਗੇ, ਔਰ ਲੋਕਲ ਪ੍ਰਸ਼ਾਸਨ ਦੀ ਹੈਲਪ ਦੇ ਨਾਲ ਅਸੀਂ ਉਹ ਚੀਜ਼ਾਂ ਵੀ ਕਾਫੀ ਹੱਦ ਤੱਕ ਸਹੀ ਕਰਤੀਆਂ ਆ। ਔਰ ਕਾਫੀ ਚੀਜ਼ਾਂ ਹੁਣ ਉੱਥੇ ਸਵਿਮਿੰਗ ਪੂਲ, ਕੁਛ ਵੀ ਵਰਕ ਜੋ ਉੱਥੇ ਹੋ ਰਿਹਾ ਆ, ਜਿਮ ਵਗੈਰਾ ਹੋ ਗਈ, ਜੋ ਪਿਛਲੇ 7-8 ਸਾਲਾਂ ਤੋਂ ਮੇਰੇ ਖਿਆਲ ਨਹੀਂ ਸੀਗੀ ਉੱਥੇ। ਸੋ ਹੋਰ ਕਮਿਊਨਿਟੀ ਸੈਂਟਰ ਹੋ ਗਏ, ਸਪੋਰਟਸ ਕੰਪਲੈਕਸ ਹੋ ਗਏ, ਕਾਫੀ ਚੀਜ਼ਾਂ ਬਹੁਤ ਅੱਛੇ ਵੇ ਨਾਲ ਹੁਣ ਉੱਥੇ ਚੱਲ ਰਹੀਆਂ ਆ। ਸੋ
ਯੁਵਰਾਜ ਜੀ, ਤੁਹਾਡੇ ਸਿੱਧਾ ਸਵਾਲ ਹੈ ਕਿ ਤੁਸੀਂ ਕਿੰਨੇ ਟਾਈਮ ਤੋਂ ਉੱਥੇ ਰਹਿ ਰਹੇ ਹੋ?
ਸਰ, ਮੈਂ ਲਾਸਟ 5 ਇਅਰਸ ਉੱਥੇ ਰਹਿ ਰਿਹਾ ਪਿਛਲੇ 5।
ਤੁਸੀਂ ਉੱਥੇ ਦੀ ਪ੍ਰੋਬਲਮ ਨਾਲ ਸਾਰਾ ਜਾਣਦੇ ਹੋ ਕਿ ਕੀ ਕੀ ਤੁਸੀਂ ਮੰਨਦੇ ਹੋ ਸਾਰੀ ਪ੍ਰੋਬਲਮ ਦੂਰ ਹੋ ਚੁੱਕੀ ਹੈ?
ਬਿਲਕੁਲ ਸਰ, ਬਿਲਕੁਲ, ਹਾਂਜੀ।
ਕਿਹੜੀ ਕਿਹੜੀ ਮੇਜਰ ਪ੍ਰੋਬਲਮ ਸੀਗੀ ਤੇ ਜਿਹਨਾਂ ਨੂੰ ਤੁਸੀਂ ਦੂਰ ਕਰਵਾਈ ਹੈ?
ਸਰ, ਪ੍ਰੋਬਲਮਸ ਜੇ ਮੈਂ ਕਹਾਂ ਵੀ ਸਾਰੀਆਂ ਇੱਕਦਮ ਹੀ ਦੂਰ ਹੋ ਗਈਆਂ, ਇੰਨੀ ਜਲਦੀ ਨਹੀਂ ਉਹ ਚੀਜ਼ਾਂ ਸੈਟਅਪ ਹੁੰਦੀਆਂ। ਹਾਂ, ਕਾਫੀ ਹੱਦ ਤੱਕ 80% ਪ੍ਰੋਬਲਮ, ਜਿੱਦਾਂ ਤੁਸੀਂ ਜੋ ਬਾਹਰ ਦੇ ਬ੍ਰੋਕਰ ਸੀਗੇ, ਜਿਨ੍ਹਾਂ ਦਾ ਪਤਾ ਹੀ ਨਹੀਂ ਹੁੰਦਾ ਸੀਗਾ ਕਿ ਉਹਨਾਂ ਨੇ ਡਾਕੂਮੈਂਟ ਲਏ, ਮੰਨ ਲਓ ਕਿ ਮੋਸਟਲੀ ਜਿਹੜੇ ਓਨਰਸ ਨੇ ਨਾ ਸਰ, ਉਹ ਐਬਰੋਡ ਰਹਿ ਰਹੇ ਨੇ, ਉਹਨਾਂ ਨੂੰ ਪਤਾ ਹੀ ਨਹੀਂਗਾ। ਵਿਚਾਰਿਆਂ ਨੇ ਬ੍ਰੋਕਰਾਂ ਤੇ ਟਰਸਟ ਕੀਤਾ ਔਰ ਉਹਨਾਂ ਨੇ ਫਲੈਟ ਫੈਮਿਲੀ ਦਾ ਕਹਿ ਕੇ ਬੈਚਲਰ ਨੂੰ ਦੇਤਾ। ਹੁਣ ਬੈਚਲਰ ਵੀ ਉੱਥੇ ਗਾਂਹ ਕਿਹਨੂੰ ਦੇ ਰਿਹਾ, ਕੌਣ ਰਹਿ ਰਿਹਾ, ਨਹੀਂ ਸੀ ਪਤਾ ਕਿਸੇ ਨੂੰ। ਇਹ ਚੀਜ਼ ਅਸੀਂ ਪ੍ਰੋਪਰ ਪੂਰੀ ਸਟਰੋਂਗ ਵੇ ਨਾਲ ਡਨ ਕੀਤੀ ਹੈ ਕਿ ਬਾਹਰਲਾ ਜਿਹੜਾ ਬ੍ਰੋਕਰ ਹੋਏਗਾ ਨਾ ਜੀ, ਉਹ ਬਿਲਕੁਲ ਫਲੈਟ ਉਹਨੂੰ ਅਲਾਉ ਹੀ ਨਹੀਂ ਆ। ਅਸੀਂ ਗੇਟ ਦੇ ਉੱਤੇ ਉਹਦੀ ਐਂਟਰੀ ਵੀ ਨਹੀਂ ਹੁਣ ਹੋਣ ਦਿੰਦੇ ਔਰ 4, 3 ਤੋਂ 4 ਅਸੀਂ ਬ੍ਰੋਕਰ ਜਿਹੜੇ ਉਹ ਅਲਾਉ ਕਰਤੇ ਅੰਦਰ ਸੁਸਾਇਟੀ ਦੇ ਵਿੱਚ ਨੇ।
ਉਹ ਉੱਥੇ ਰਹਿ ਰਹੇ ਨੇ, ਕਿਉਂਕਿ ਇਨ ਕੇਸ ਮੰਨ ਲਓ ਅਗਰ ਉਹ ਵੀ ਕੋਈ ਪ੍ਰੋਬਲਮ ਕਰਦੇ ਆ, ਕੋਈ ਚੀਜ਼ ਇਦਾਂ ਦੀ ਹੈਪਨ ਹੁੰਦੀ ਵੀ ਆ, ਤਾਂ ਘੱਟੋ ਘੱਟ ਸਾਨੂੰ ਇਹ ਤਾਂ ਪਤਾ ਹੈ ਵੀ ਉਹ ਇੱਥੇ ਰਹਿ ਰਹੇ ਨੇ, ਉਹ ਅਸੀਂ ਉਹਨਾਂ ਨੂੰ ਗੱਲ ਕਰ ਸਕਦੇ ਹਾਂ ਤੇ ਕਾਰਵਾਈ ਕਰ ਸਕਦੇ ਉਹਨਾਂ ਤੇ। ਇਹ ਸਭ ਤੋਂ ਇੱਕ ਮੇਜਰ ਇਸ਼ੂ ਸੀਗਾ ਜੀ, ਜਿਹੜਾ ਕਿ ਓਨਰਸ ਨੂੰ ਪਤਾ ਹੀ ਨਹੀਂ ਹੁੰਦਾ ਸੀਗਾ। ਪਿੱਛੇ ਜੇ ਲਾਸਟ ਮਹੀਨੇ ਕੁ ਦੀ ਗੱਲ ਹੈ ਜੀ, ਦੋ ਤਿੰਨ ਫਲੈਟਾਂ ਤੇ ਕਬਜ਼ੇ ਤੱਕ ਵੀ ਹੋਏ ਬੈਚਲਰ ਵੱਲੋਂ। ਜਦੋਂ ਓਨਰਸ ਦੀ ਕਾਲ ਆਈ ਸਾਨੂੰ, ਅਸੀਂ ਤੁਰੰਤ ਐਕਸ਼ਨ ਲਿਆ। ਵਿਦਇਨ 2 ਔਰ 3 ਡੇਜ਼ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਉਹ ਖਾਲੀ ਵੀ ਕਰਵਾਏ ਸੀ ਫਲੈਟ, ਹੈ ਨਾ। ਸੋ ਇੱਕ ਇਹ ਚੀਜ਼ ਹੋ ਗਈ। ਔਰ ਸੈਕਿੰਡ ਥਿੰਗ, ਜਿਹੜੇ ਕੈਮਰਾਜ਼ ਵਗੈਰਾ ਸੀਗੇ, ਪਹਿਲਾਂ ਕੈਮਰਾ ਵਰਕ ਨਹੀਂ ਕਰਦੇ ਸੀਗੇ ਸਰ। ਤੁਸੀਂ ਲਾਸਟ 3 ਮਹੀਨੇ ਪਹਿਲਾਂ ਜਦੋਂ ਆਰਡਬਲਯੂ ਦੇ ਪਿਛਲੀ ਦੇ ਇਲੈਕਸ਼ਨ ਜਿਹੜੇ ਸੀਗੇ, ਉਹ ਉਹਨਾਂ ਦਾ ਜਿਹੜਾ ਪੂਰਾ ਹੋ ਗਿਆ ਸੀਗਾ ਟਾਈਮ ਪੀਰੀਅਡ ਸੀਗਾ, ਔਰ ਉੱਥੇ ਨਾ ਹੀ ਕੋਈ ਸਿਕਿਉਰਿਟੀ ਸੀਗੀ, ਨਾ ਹੀ ਕੋਈ ਉੱਥੇ ਐਚਕੇ ਟੀਮ ਸੀਗੀ। ਮੰਨ ਲਓ ਕੋਈ ਵੀ ਟੀਮ ਉੱਥੇ ਵਰਕ ਨਹੀਂ ਕਰ ਰਹੀ ਸੀ। 3 ਮਹੀਨੇ ਬਿਨਾਂ ਸਿਕਿਉਰਿਟੀ ਤੋਂ ਗੇਟ ਬਿਲਕੁਲ ਖਾਲੀ ਰਿਹਾ ਜੀ। ਔਰ ਜਿੱਦਾਂ ਟੀਮ ਸਾਡੀ ਆਈ ਆ, ਆਉਂਦਿਆਂ ਸਾਰ ਸਭ ਤੋਂ ਪਹਿਲਾਂ ਅਸੀਂ ਸਿਕਿਉਰਿਟੀ ਰਨ ਕੀਤੀ ਆ, ਐਚਕੇ ਆਈ ਆ। ਉਸ ਤੋਂ ਬਾਅਦ ਦੇ ਵਿੱਚ ਜਿਹੜੇ ਕੂੜਾ ਵਗੈਰਾ ਥੱਲੇ ਜੋ ਗਾਰਬੇਜ ਚੱਕਣ ਵਾਸਤੇ ਉਹ ਟੀਮ ਉੱਥੇ ਸਿਲੈਕਟ ਕੀਤੀ ਗਈ। ਤਾਂ ਇਹ ਕੁਝ ਬਹੁਤ ਮੇਜਰ ਜਿਹੜੇ ਇਸ਼ੂ ਸੀਗੇ ਨਾ, ਉਹ ਸੋਲਵ ਹੋ ਚੁੱਕੇ ਆ 95% ਤੱਕ।
ਯੁਵਰਾਜ ਜੀ, ਜਿਸ ਤਰੀਕੇ ਤੁਸੀਂ ਸਟਾਰਟਿੰਗ ਦੇ ਵਿੱਚ ਗੱਲ ਕਹੀ ਕਿ ਕੁਝ ਇੱਕ ਨੈਗੇਟਿਵਿਟੀ ਫੈਲਾਈ ਜਾ ਰਹੀ ਸੀ,
ਆਰਟ ਕਰਦੇ ਹੋ।
ਹਾਂਜੀ
ਜਿਹੜੀ ਇਹ ਨੈਗੇਟਿਵਿਟੀ ਫੈਲਾਈ ਜਾ ਰਹੀ ਸੀ, ਕਿਹਦੇ ਵੱਲੋਂ ਫੈਲਾਈ ਜਾ ਰਹੀ ਸੀ ਔਰ ਪਿੱਛੇ ਜਿਹੜੀ ਇਹਦੀ ਮਨਸ਼ਾ ਕੀ ਸੀ ਕਿ ਨੈਗੇਟਿਵਿਟੀ ਫੈਲਾਈ ਜਾ ਰਹੀ ਸੀ?
ਮੈਮ, ਕਈ ਚੀਜ਼ਾਂ ਸੀਗੀਆਂ ਉਹਦੇ ਵਿੱਚ ਜੋ ਸਾਡੇ ਕੋਲ ਉੱਭਰ ਕੇ ਸਾਹਮਣੇ ਆਈਆਂ, ਜੋ ਕਈ ਬਿਲਡਰਸ ਵੀ ਸੀਗੇ ਜਿਹੜੇ ਨਾਲ ਹੀ, ਹੁਣ ਅਸੀਂ ਚਲੋ ਨਾਮ ਤਾਂ ਨਹੀਂ ਲੈਣਾ ਚਾਹੁੰਦੇ, but we have a proof, ਸਾਡੇ ਕੋਲ ਬੜਾ ਕੁਛ ਆਇਆ। ਉਹਨਾਂ ਦਾ ਮਨਸ਼ਾ ਇਹ ਸੀਗੀ ਕਿ ਇਹ ਜਿਹੜੀ ਸੁਸਾਇਟੀ ਹੈ, ਇਹਦੀ ਮਾਰਕੀਟ ਡਾਊਨ ਕੀਤੀ ਜਾਵੇ ਤਾਂ ਕਿ ਜਿਹੜੇ ਨੇੜੇ ਸੁਸਾਇਟੀ ਹੈ, ਉਹਨਾਂ ਦੇ ਫਲੈਟਸ ਵਗੈਰਾ ਜ਼ਿਆਦਾ ਅੱਛੀ ਅਮਾਉਂਟ ਦੇ ਨਾਲ ਸੇਲ ਹੋ ਸਕਣ। ਠੀਕ ਹੈ ਜੀ।
ਮੈਂ ਇੱਕ ਮਿੰਟ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਹਾਂ ਕਿ ਥੋੜਾ ਜਿਹਾ ਨਾ ਇਹਦੀ ਗਹਿਰਾਈ 'ਚ ਜਾਓ ਤੇ ਦੇਖੋ ਪੁਰਬ ਪ੍ਰੀਮੀਅਮ ਅਪਾਰਟਮੈਂਟ ਹੈ ਕੀ। ਜਿੱਦਾਂ ਇਹਦਾ ਨਾਂ ਹੈਗਾ ਨਾ ਪੁਰਬ ਪ੍ਰੀਮੀਅਮ ਅਪਾਰਟਮੈਂਟ, ਐਕਚੁਅਲ 'ਚ ਇਹ ਪ੍ਰੀਮੀਅਮ ਅਪਾਰਟਮੈਂਟਸ ਹੈਗੇ। 37 ਏਕੜ 'ਚ 1620 ਫਲੈਟ ਬਣੇ ਆ। ਉੱਥੇ ਅਗਰ ਤੁਸੀਂ ਜਾ ਕੇ ਦੇਖੋਗੇ, ਜਿੰਨਾ ਟਾਵਰ ਦੇ ਵਿੱਚ ਗੈਪ ਹੈਗਾ, ਕੋਈ ਸੁਸਾਇਟੀ ਇੰਨਾ ਗੈਪ ਨਹੀਂ ਹੈਗੀ। ਜੇ ਤੁਸੀਂ ਅਮੈਨਿਟੀਜ਼ ਦੀ ਗੱਲ ਕਰੋਗੇ, ਉੱਥੇ ਟੈਂਪਰੇਚਰ ਕੰਟਰੋਲਡ ਸਵਿਮਿੰਗ ਪੂਲ ਹੈਗਾ, ਸਪੋਰਟਸ ਕੰਪਲੈਕਸ ਹੈਗਾ, ਇਨਡੋਰ ਆਊਟਡੋਰ ਬਾਸਕਟਬਾਲ ਦੇ ਗਰਾਊਂਡ, ਟੈਨਿਸ ਦੇ ground, skating ground, football ground, volleyball ground, indoor में आपके पास टेनिस ग्राउंड, जिम्नेजियम, कैफेटेरिया ਦਾ ਸਪੇਸ। ਸਾਡੇ ਕੋਲ ਕਮਿਊਨਿਟੀ ਸੈਂਟਰ ਇੰਨਾ ਕੁ ਵੱਡਾ ਹੈ ਕਿ ਤਿੰਨ ਵਿਆਹ ਇਕੱਠੇ ਕਰ ਸਕਦੇ ਹੋ। ਇੰਨੀ ਅਮੈਨਿਟੀਜ਼ ਟਰਾਈ ਸਿਟੀ 'ਚ ਕਿਸੇ ਸੁਸਾਇਟੀ 'ਚ ਨਹੀਂ ਹੈਗੀ। ਸਾਡੇ ਉੱਥੇ ਜਿਹੜਾ ਕਾਰਪੇਟ ਏਰੀਆ ਤੇ ਜਿਹੜਾ ਜੇ ਮਤਲਬ ਤੁਸੀਂ ਆਖੋ ਕਵਰਡ ਏਰੀਆ ਹੈਗਾ, ਉਹ ਇੰਨਾ ਕੁ ਜ਼ਿਆਦਾ ਹੈਗਾ ਕਿ ਜਿਹੜੀ ਸਰਾਊਂਡਿੰਗ ਸੁਸਾਇਟੀ ਜਿੰਨੀਆਂ ਵੀ ਆ ਰਹੀਆਂ ਨਵੀਆਂ, ਉਹ ਜਿਸ ਰੇਟ ਤੇ ਵਿਕ ਰਹੀਆਂ, ਤਿੰਨ ਤਿੰਨ ਚਾਰ ਚਾਰ ਗੁਣਾ ਰੇਟ ਤੇ ਵਿਕ ਰਹੀਆਂ ਹੈ, ਉਹ ਜਦ ਵੀ ਉੱਥੇ ਆਉਣ ਵਾਲਾ ਬੰਦਾ ਸਾਡੀ ਸੁਸਾਇਟੀ 'ਚ ਆ ਜਾਏਗਾ, ਉਹ ਉੱਥੇ ਦੇਖੇਗਾ ਵੀ ਨਹੀਂ।
ਅਗਰ ਇਹ ਸਾਰੀ ਅਮੈਨਿਟੀਜ਼ ਠੀਕ ਤਰ੍ਹਾਂ ਨਾਲ ਮੇਨਟੇਨ ਕੀਤੀਆਂ ਜਾਣ। ਜਿਹੜੀ ਤੁਸੀਂ ਪ੍ਰੋਬਲਮ ਪੁੱਛ ਰਹੇ ਹੋ ਨਾ, ਮੇਜਰ ਪ੍ਰੋਬਲਮ ਸੀਗੀ ਸਾਡੇ ਲਾਅ ਐਂਡ ਆਰਡਰ ਦੀ। ਦੂਜੀ ਪ੍ਰੋਬਲਮ ਸੀਗੀ ਹਾਊਸਕੀਪਿੰਗ ਦੀ, ਸਾਫ ਸਫਾਈ ਨਹੀਂ ਸੀ। 3 ਮਹੀਨੇ ਇੱਥੇ ਕੋਰਟ ਦੀ ਇੰਟਰਵੈਂਸ਼ਨ ਕਰਕੇ ਇਲੈਕਸ਼ਨ ਸਟੇ ਹੋ ਰਹੇ ਸੀ, ਤਾਂ ਕਰਕੇ ਇੱਥੇ ਕੋਈ ਵੀ ਆਰਡਬਲਯੂ ਫੰਕਸ਼ਨ ਨਹੀਂ ਕਰ ਰਹੀ ਸੀ। ਸਿਕਿਉਰਿਟੀ, ਹਾਊਸਕੀਪਿੰਗ ਨਾ ਹੋਣ ਕਰਕੇ ਉੱਥੇ ਸਾਰਿਆਂ ਲਈ ਥੋਰੋਫੇਅਰ ਬਣਿਆ ਹੋਇਆ ਸੀ। ਜਿਹਦੇ ਬ੍ਰੋਕਰ ਦਾ ਜੀ ਕਰਦਾ ਸੀ, ਉਹ ਉੱਥੇ ਕਿਸੇ ਵੀ ਤਰ੍ਹਾਂ ਦੇ ਐਲੀਮੈਂਟਸ ਨੂੰ, ਇਲੀਗਲ ਆਕੂਪੈਂਟਸ ਨੂੰ ਰੈਂਟ ਆਊਟ ਕਰ ਦਿੰਦੇ ਸੀ। ਮੈਕਸਿਮਮ ਜਿਹੜੇ ਸਾਡੇ ਓਨਰਸ ਹੈਗੇ, ਜਾਂ ਤਾਂ ਉਹ ਅਬਰੋਡ ਰਹਿੰਦੇ ਆ ਜਾਂ ਫਿਰ ਉਹ ਪਿੰਡਾਂ 'ਚ ਹੁੰਦੇ ਆ, ਜਿਨ੍ਹਾਂ ਨੇ ਪੈਸੇ ਇਨਵੈਸਟ ਕੀਤੇ ਸੀ 2012 ਜਦ ਇਹ ਸੁਸਾਇਟੀ ਆਈ ਸੀ। ਹੁਣ ਉਹਨਾਂ ਨੂੰ ਬ੍ਰੋਕਰਾਂ ਨੂੰ ਚਾਬੀਆਂ ਦੇ ਦਿੱਤੀਆਂ, ਉਹਨਾਂ ਨੂੰ ਪਤਾ ਵੀ ਨਹੀਂ ਹੈਗਾ ਕਿ ਅੱਗੇ ਰਹਿ ਕੌਣ ਰਿਹਾ ਹੈ। ਉਹ ਬ੍ਰੋਕਰ ਕੀ ਕਰਦੇ ਆ, ਉਹਨਾਂ ਨੂੰ ਕਹਿ ਦਿੰਦੇ ਕਿ ਫੈਮਿਲੀ ਨੂੰ ਦੇ ਦਿੱਤਾ ਜੀ, ਪਰ ਦਿੱਤਾ ਕਿਹਨੂੰ ਹੈ? ਉੱਥੇ ਦੋ ਦੀ ਜਗ੍ਹਾ 5 5, 10 10, 15 15 ਮੁੰਡੇ ਰਹਿੰਦੇ ਆ। ਹੁਣ ਉਹ ਉੱਥੇ ਡਰੱਗਸ ਦਾ ਕੰਮ ਵੀ ਕਰ ਰਹੇ ਆ, ਉੱਥੇ ਪ੍ਰੋਸਟੀਟਿਊਸ਼ਨ ਦਾ ਕੰਮ ਵੀ ਕਰ ਰਹੇ ਆ। ਉਹਨਾਂ ਨੂੰ ਪੁੱਛਗਿੱਛ ਕਰਨ ਵਾਲਾ ਕੋਈ ਨਹੀਂ ਹੈਗਾ। ਤੇ ਜਦ ਇਹ ਆਰਡਬਲਯੂ ਬਣੀ ਹੈ ਤੇ ਇਹ ਆਰਡਬਲਯੂ ਇੱਥੇ ਨਾ ਬਣੇ, ਇਹ ਬਹੁਤ ਸਾਰੇ ਲੋਕਾਂ ਦੀ ਸਾਜ਼ਿਸ਼ ਹੈਗੀ। ਉਹ ਚਾਹੁੰਦੇ ਵੀ ਨਹੀਂ ਬਣੇ। ਕੋਈ ਨਹੀਂ ਚਾਹੁੰਦਾ ਇੱਥੇ ਆਸ-ਪਾਸ ਦਾ ਬਿਲਡਰ ਕਿ ਸਾਡੀ ਸੁਸਾਇਟੀ ਵਧੀਆ ਤਰੀਕੇ ਨਾਲ ਚੱਲੇ। ਅਗਰ ਇਹ ਵਧੀਆ ਤਰੀਕੇ ਨਾਲ ਚੱਲ ਜਾਏਗੀ, ਉਹਨਾਂ ਦੀ ਆਪਣੀ ਮਾਰਕੀਟਿੰਗ ਔਨ ਹੋ ਜਾਏਗੀ।
ਤੁਹਾਨੂੰ ਲੱਗਦਾ ਸੀ ਕਿ ਗਮਾਡਾ ਚਾਹੁੰਦਾ ਸੀ ਕਿ ਨਾ ਬਣੇ?
ਗਮਾਡਾ ਤਾਂ ਸਰ ਦੇਖੋ ਜੀ, ਉਹਨਾਂ ਨੇ ਕੁਝ ਕੋਸ਼ਿਸ਼ ਕੀਤੀ ਵੀ ਹੈ, ਕਰ ਵੀ ਰਹੇ ਹੈ।
ਮਤਲਬ ਪਿਛਲੇ ਕਈ ਸਾਲਾਂ ਤੋਂ ਗਮਾਡਾ ਹੀ ਕਹਿ ਰਿਹਾ ਸੀ ਕਿ ਆਪਸੀ ਨਹੀਂ ਬਣਾਂਗੇ।
ਨਹੀਂ ਨਹੀਂ,
ਬਿਲਕੁਲ ਬਿਲਕੁਲ। ਅੱਜ ਅਸੀਂ ਗਮਾਡਾ ਨਾਲ ਕੋਆਰਡੀਨੇਟ ਕਰਕੇ ਸਾਰਾ ਕੁਝ ਕਰ ਰਹੇ ਹਾਂ। ਉਹ ਸਾਡੇ ਪੂਰੀ ਸਪੋਰਟ ਕਰ ਰਹੇ ਹੈ। ਤਾਂ ਉਹ ਪਿਛਲੇ 2 ਮਹੀਨੇ ਤੋਂ ਅਸੀਂ ਦੇਖ ਰਹੇ ਹਾਂ, ਜਿਸ ਹਿਸਾਬ ਨਾਲ ਅਸੀਂ ਉਹਨਾਂ ਨਾਲ ਕੰਮ ਕਰ ਰਹੇ ਹਾਂ, ਉਹ ਪੂਰੀ ਸਪੋਰਟ ਸਾਨੂੰ ਕਰ ਰਹੇ ਹੈ। ਉਹ ਸਾਡੇ ਨਾਲ ਖੜੇ ਹੈ, ਹਰੇਕ ਚੀਜ਼ ਨੂੰ ਹੈਂਡਲ ਕਰਨ ਨੂੰ ਨਾਲ ਖੜੇ ਹੈ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਡੇ ਨਾਲ ਖੜਿਆ ਹੈ, ਪੁਲਿਸ ਸਟੇਸ਼ਨ ਸਾਡੇ ਨਾਲ ਖੜਿਆ ਹੈ। ਤਾਂ ਹੀ ਕਰਕੇ ਹੁਣ ਮੈਕਸਿਮਮ ਜਿਹੜੇ ਇਲੀਗਲ ਆਕੂਪੈਂਟਸ ਹੈਗੇ, ਅਸੀਂ ਉੱਥੋਂ ਇਰੈਡੀਕੇਟ ਕਰਤੇ ਹੈ ਤੇ ਲਾਅ ਐਂਡ ਆਰਡਰ the situation ਕਾਫੀ ਠੀਕ ਹੋ ਗਈ ਹੈ। ਹਾਊਸਕੀਪਿੰਗ ਪ੍ਰੋਪਰ ਹੈ ਹੁਣ, ਬਿਲਕੁਲ ਸਾਫ ਸਫਾਈ ਹੈਗੀ ਉੱਥੇ। ਤੁਸੀਂ ਦੇਖ ਲਓ, ਪਿਛਲੇ 2 ਮਹੀਨੇ 'ਚ 20 ਤੇ 30% ਉੱਥੇ ਪ੍ਰਾਪਰਟੀ ਰੇਟ ਵੱਧ ਚੁੱਕੇ ਸਾਡੇ ਫਲੈਟਾਂ ਦੇ, ਤੇ ਆਉਣੇ ਵਾਲੇ ਟਾਈਮ 'ਤੇ ਹੋਰ ਵਧੀਆ ਹੋ ਜਾਣਗੇ।
ਉਹ ਜਿਹੜਾ ਨੈਗੇਟਿਵਿਟੀ ਵਾਲਾ ਤੁਸੀਂ
ਤੁਸੀਂ ਕਹਿੰਦੇ ਵੱਧ ਚੁੱਕੇ, 204 ਚ ਵਿਕੀ ਸਾਲੇ 116 ਫਲੈਟ ਗਏ, ਹੁਣ ਦੁਬਾਰਾ ਆਕਸ਼ਨ ਹੋਈ।
ਹਾਂਜੀ ਸਰ, ਉਹ ਆਪਸ਼ਨ 3 ਮਹੀਨੇ ਪਹਿਲਾਂ ਹੋਈ ਸੀ।
ਨਹੀਂ ਨਹੀਂ, ਉਹ ਆਉਣ ਤੋਂ ਪਹਿਲਾਂ ਸਰ, ਜਦੋਂ ਅਸੀਂ ਆਰਡਬਲਯੂ ਨਹੀਂ ਉੱਥੇ ਪੁਆਇੰਟ ਹੋਈ ਸੀ ਨਾ ਸਰ, ਉਸ ਟਾਈਮ ਨਾ ਸਿਕਿਉਰਿਟੀ ਸੀਗੀ, ਨਾ ਕੋਈ ਐਚਕੇ ਟੀਮ ਸੀਗੀ, ਕੁਝ ਵੀ ਨਹੀਂ ਸੀਗਾ। ਅਸੀਂ ਵੀ ਨਹੀਂ ਸੀਗੇ, ਉਸ ਟਾਈਮ ਹੋਈ ਸੀਗੀ, ਨਹੀਂ ਹੋਈ ਸੀਗੀ।
ਇਹ ਆਪਸ਼ਨ ਸਰ ਉਸ ਟਾਈਮ ਹੋਈ ਸੀ ਜਦ ਸਾਡੇ ਇਲੈਕਸ਼ਨ ਨਹੀਂ ਹੋਏ ਸੀ,
ਹਾਂਜੀ ਹਾਂਜੀ, ਬਿਲਕੁਲ
22 22।
15/8/2025 ਚ,
ਬਿਲਕੁਲ।
ਸਰ,
ਔਰ ਅਸੀਂ ਆਏ ਹਾਂ
15/8/2025 ਨੂੰ।
ਮੈਂ ਬੀਇੰਗ ਅ ਰੈਜ਼ੀਡੈਂਟ, ਜਦੋਂ ਇਹ ਫਲੈਟ ਲਿਆ 1 ਕਰੋੜ 30 ਲੱਖ ਦਾ, ਦਿੱਲੀ ਦੀ ਪਾਰਟੀ ਮੇਰੇ ਫਲੈਟ ਦਾ ਰੇਟ 1 ਕਰੋੜ 80 ਲੱਖ ਰੁਪਏ ਲਾ ਕੇ ਗਈ ਹੈ, ਮੇਰਾ ਆਪਣਾ।
13 ਅਗਸਤ ਨੂੰ ਸਰ।
I'm not a part of the RWA, I'm only the legal counsel of the RWA। ਤੁਸੀਂ ਗਮਾਡਾ ਦਾ ਕੁਐਸਚਨ ਚੁੱਕਿਆ। ਗਮਾਡਾ ਇੰਨੀ ਪੋਜ਼ਿਟਿਵ ਹੈ ਕਿ ਸਰ, ਉਹਨਾਂ ਨੇ 167 flats they outsource is to IAS and IPS of Punjab, ਹੈ ਨਾ ਸਰ? IAS, IPS ਕੋਈ ਇਹੋ ਜਿਹੀ ਸੁਸਾਇਟੀ ਨਹੀਂ ਜਾਣਗੇ। ਤੁਸੀਂ ਜਿੰਨੀ ਹੋਮਲੈਂਡ ਹੈ, ਵਧੀਆ ਵਧੀਆ ਸੁਸਾਇਟੀਆਂ ਹੈਗੀਆਂ ਤੇ ਉੱਥੇ ਕਿਉਂ ਨਹੀਂ ਗਏ? ਕੀ ਉੱਥੇ ਨਹੀਂ ਜਾ ਸਕਦੇ ਸੀ? ਪ੍ਰਾਈਵੇਟ ਵੀ ਗਵਰਨਮੈਂਟ ਚਾਹਨਾ ਚਾਹੇ ਤੇ ਅਲਾਟ ਕਰ ਸਕਦੀ ਹੈ। ਉਹਦੇ ਇਲਾਵਾ ਸਰ, ਡਾਕਟਰਸ ਵਾਸਤੇ ਡਿਫਰੈਂਟ ਗਮਾਡਾ ਨੇ ਦਿੱਤਾ, ਡਾਕਟਰਾਂ ਵਾਸਤੇ ਵੱਖਰਾ, ਸਭ ਵਾਸਤੇ ਵੱਖਰਾ। ਔਰ ਗਮਾਡਾ ਦੇ ਜਿਹੜੇ ਈਓ ਸਾਹਿਬ ਨੇ, ਉਹ ਇੱਥੇ ਇੱਥੇ ਰਹਿੰਦੇ ਨੇ ਪੂਰਬ ਪ੍ਰੀਮੀਅਮ ਵਿੱਚ ਤੇ ਦੇ ਨੋਜ਼ ਵੈਲ। ਔਰ ਬਾਕੀ ਰਹੀ ਸਰ, ਇਹ ਦੀਵਾਲੀ ਦਾ ਤੋਹਫਾ ਹੋਏਗਾ ਜਿਹੜਾ ਜਿਮਨੈਸਟਿਕਸ ਔਰ ਇਹ ਸਾਰੀ ਚੀਜ਼ਾਂ ਕਰ ਰਹੇ ਨੇ ਗੱਲ, ਸਵਿਮਿੰਗ ਪੂਲ ਹੈ, ਦੀਵਾਲੀ ਦਾ ਤੋਹਫਾ ਹੈ ਜੋ ਇਹਨਾਂ ਕੋਲ ਸਭ ਕੁਝ ਹੈਂਡ ਓਵਰ ਆ ਗਿਆ ਹੈ, ਜੋ ਕਿ ਪਬਲਿਕ ਵਾਸਤੇ ਓਪਨ ਹੋ ਜਾਏਗਾ।
ਪੁਰਾਣੀ ਟੀਮ
ਸਿੰਘ ਜੀ, ਤੁਸੀਂ ਸੁਪਰੀਮ ਕੋਰਟ ਤੋਂ RWA ਦੇ ਵਿੱਚ ਤੁਹਾਡੀ ਕੀ ਭੂਮਿਕਾ ਹੈ?
ਜੀ। ਸਰ, ਮੈਂ ਲੀਗਲ ਕੌਂਸਲ ਹਾਂ ਇਹਨਾਂ ਦਾ। Being a resident and being a legal counsel, sir, ਮੇਰੀ ਭੂਮਿਕਾ ਹੈ ਜਿੰਨੇ ਵੀ ਇੱਥੇ ਲੀਗਲੀ ਜੋ ਕੰਮ ਹੋਣੇ ਹੈ, ਜਿਵੇਂ ਟੀਨੈਂਟ ਦੀ ਵੈਰੀਫਿਕੇਸ਼ਨ ਹੋਈ, ਜੋ ਵੀ ਬੰਦਾ ਸਿਕਿਉਰਿਟੀ ਗਾਰਡ ਵੀ ਰੱਖਿਆ ਜਾਂਦਾ, ਉਹਦੀ ਪ੍ਰੋਪਰ ਪੁਲਿਸ ਵੈਰੀਫਿਕੇਸ਼ਨ, ਉਹਦੀ ਪ੍ਰੋਪਰ ਫਾਈਲ ਬਣਦੀ ਹੈ। ਜੋ RWA ਦੇ ਰੂਲਸ ਨੇ, ਜੋ ਆਪਣੇ ਪੰਜਾਬ ਐਕਟ ਦਾ ਜੋ ਰੂਲਸ ਹੈ, ਉਹ ਰੂਲਸ ਫੋਲੋ ਹੋਏ ਤਾਂ ਕਿ ਕੁਝ ਵੀ ਕੰਮ ਇਲੀਗਲ ਨਾ ਹੋ ਜਾਏ। ਜਿਵੇਂ ਜੋ ਡਿਫਾਲਟਰ ਬੰਦੇ ਜੋ ਮੇਨਟੇਨੈਂਸ ਨਹੀਂ ਦੇ ਰਹੇ, ਹੁਣ ਵੀ ਇਹਨਾਂ ਕੋਲ 70% ਲੋਕਾਂ ਦੀ ਮੇਨਟੇਨੈਂਸ ਆ ਰਹੀ ਹੈ, ਫਿਰ ਵੀ ਸੁਸਾਇਟੀ ਇੰਨੀ ਵਧੀਆ ਚੱਲ ਰਹੀ ਹੈ। ਜਦੋਂ 100% ਲੋਕਾਂ ਦੀ ਆ ਜਾਏਗੀ, ਉਹ ਸੁਸਾਇਟੀ, ਮੈਂ ਕਹਿ ਰਿਹਾ, ਇਸ ਟਰਾਈ ਸਿਟੀ ਦੀ ਸਭ ਤੋਂ ਵਧੀਆ ਸੁਸਾਇਟੀ ਹੋਏਗੀ। ਅੱਜ ਦੀ ਡੇਟ 'ਚ ਅਗਰ ਆਕਸ਼ਨ ਹੋ ਜਾਏ ਤੇ ਮੈਨੂੰ ਨਹੀਂ ਲੱਗਦਾ ਕਿ ਇੱਕ ਵੀ ਫਲੈਟ ਬੰਦਾ ਛੱਡੇਗਾ, ਕਿਉਂਕਿ ਉਹ ਆਕਸ਼ਨ ਹੋਏਗੀ 1 ਕਰੋੜ 10 ਲੱਖ ਦੀ, 1 ਕਰੋੜ 20 ਲੱਖ ਦੀ, ਜੋ ਮੈਂ 1 ਕਰੋੜ 30 ਲੱਖ ਦਾ ਮੈਂ ਖੁਦ ਖਰੀਦਿਆ। ਅਗਰ ਮੈਨੂੰ ਇੱਕ 10 ਦਾ ਮਿਲੇਗਾ ਸਰ, ਮੈਂ ਘੱਟ ਤੋਂ ਘੱਟ ਜਿੰਨਾ ਮੇਰਾ ਬਜਟ ਹੋਏਗਾ, ਮੈਂ ਜ਼ਰੂਰ ਟਰਾਈ ਕਰਾਂਗਾ ਔਰ ਲੈਂਡ ਔਰ ਜਿੰਨਾ ਲੀਗਲ।
ਪਿੱਛੇ ਜਿਹੜੀ ਸੁਸਾਇਟੀ ਹੈ, ਰੱਖ ਰਖਾਅ ਨੂੰ ਲੈ ਕੇ ਉਹਨਾਂ ਗਮਾਡਾ ਖਿਲਾਫ ਧਰਨੇ ਵੀ ਦਿੰਦੇ ਰਹੇ, ਮੈਟਰਨਿਟੀ ਜਿਹੜੇ ਅਧਿਕਾਰੀ ਹੈਗੇ ਨੇ, ਉਹਨਾਂ ਨੇ ਬਹੁਤ ਘਪਲਾ ਕੀਤਾ।
ਜੀ।
ਉਹਨਾਂ ਨੇ ਇਨਕੁਆਇਰੀ ਵੀ ਮੰਗ ਵੀ ਕੀਤੀ ਸੀ, ਉਹ ਚੱਲਦੀ ਵੀ ਇਨਕੁਆਇਰੀ ਬਕਾਇਦਾ।
ਸਰ, ਉਹ that is
ਤੇ ਹੁਣ ਕਿਆ ਤੁਸੀਂ RW ਤੁਹਾਡੀ ਕਰੇਗੀ ਅੱਗੇ ਜੋ ਕਰਾਉਣਾ ਹੈ?
ਸਰ, RWA ਜੋ ਹੋਣ ਵਾਲਾ ਕੰਮ ਹੈ, ਸਾਰਾ ਕਰੇਗੀ। ਪਹਿਲਾਂ ਤੇ ਇਹਨੂੰ ਲਿਵੇਬਲ এনवायरमेंट ਬਣਾਤਾ ਇਹਨਾਂ ਨੇ। ਮੈਂ ਜਦੋਂ ਇੱਥੇ ਆਇਆ ਸੀ 3-4 ਮਹੀਨਾ ਪਹਿਲੇ, ਮੈਂ ਇੱਕ ਦਿਨ ਮੀਡੀਆ ਨੂੰ ਇਨਵਾਈਟ ਵੀ ਕਰਾਂਗਾ ਪਰਸਨਲੀ ਆਪਣੇ ਘਰ। ਜਦੋਂ ਮੈਂ ਆਇਆ ਸੀ ਸਰ, ਉੱਥੇ ਕੁਝ ਵੀ ਨਹੀਂ ਸੀ, ਨਾ ਕੋਈ ਸਿਕਿਉਰਿਟੀ ਸੀ। ਮੇਰੇ ਘਰ ਦੇ ਅੰਦਰ ਮਤਲਬ ਲੇਬਰ, ਉੱਥੇ ਸਭ ਕੁਝ ਗੰਦ ਦੇਖਿਆ ਮੈਂ। ਜਦੋਂ ਦੀ RWA ਬਣੀ ਹੈ ਸਰ, ਉਹਦੇ ਬਾਅਦ ਤੋਂ ਮਤਲਬ ਹੁਣ ਬੀਇੰਗ ਅ ਮੀਡੀਆ ਪਰਸਨ ਤੁਸੀਂ ਐਂਟਰੀ ਲੈ ਕੇ ਦਿਖਾ ਦਿਓ। ਜਦੋਂ ਤੁਸੀਂ ਆਓਗੇ, ਤੁਹਾਡੀ ਗੱਡੀ ਦਾ ਮੈਸੇਜ ਆਏਗਾ। ਅਗਰ ਤੁਸੀਂ ਕਹੇ ਜੀ B3102 ਵਕੀਲ ਸਾਹਿਬ ਤੇ ਜਾਣਾ, ਤੇ ਜਦੋਂ ਤੱਕ ਮੈਂ ਅਪਰੂਵਲ ਮਾਈ ਗੇਟ ਤੇ ਨਹੀਂ ਦਵਾਂਗਾ, ਤੁਹਾਡੀ ਗੱਡੀ ਅੰਦਰ ਨਹੀਂ ਜਾਏਗੀ, ਭਾਵੇਂ ਤੁਸੀਂ ਜੋ ਮਰਜ਼ੀ ਕਰ ਲਓ। ਉਹਦਾ ਪ੍ਰੂਫ ਹੈ ਕਿ SHO ਸਾਹਿਬ ਦਾ ਫੋਨ ਆਇਆ, ਕਹਿੰਦੇ ਯਾਰ ਗੱਡੀ ਅੰਦਰ ਕਿਉਂ ਨਹੀਂ ਭੇਜ ਰਹੇ? ਈਵਨ ਪੁਲਿਸ ਵਾਲਿਆਂ ਦੀ ਵੀ ਗੱਡੀ ਰੋਕੀ ਕਿ ਬਈ ਨਹੀਂ, ਪਹਿਲਾਂ ਇੱਕ ਵਾਰੀ ਅੰਦਰ ਤੋਂ ਕਵਾ ਦਿਓ। ਤਾਂ sir, this is the power of the RWA। ਇਹ ਇਹਨਾਂ ਨੇ ਕੀਤਾ ਹੈ।
ਇੱਕ 10 ਦਿਨ ਪਹਿਲੇ ਵੀ ਕੋਈ ਗੇਟ ਤੇ ਹੰਗਾਮਾ ਹੋਇਆ ਕਿ ਲੇਡੀ ਨੇ ਹੰਗਾਮਾ ਕੀਤਾ ਸੀ ਕਿ ਮੈਂ ਫਲੈਟ ਮੇਰਾ ਹੋ ਗਿਆ, ਮੈਂ ਰਹਿੰਦੀ ਹਾਂ ਤੇ ਮੈਨੂੰ ਅੰਦਰ ਨਹੀਂ ਜਾਣ ਦੇ ਰਹੇ।
ਸਰ, ਪਤਾ ਕੀ ਹੈ, ਉਸ
ਕਹਿੰਦੇ ਕਿ ਸਾਨੂੰ ਨਹੀਂ ਜਾਣਦੇ, ਮਾਲਕਾਂ ਨੂੰ ਨਹੀਂ ਜਾਣਦੇ।
ਬਿਲਕੁਲ ਸਰ, ਮਾਲਕਾਂ ਨੂੰ ਕਦੇ ਵੀ ਨਹੀਂ ਰੋਕਿਆ। ਉਹ ਸਿਰਫ ਔਰ ਸਿਰਫ ਕੁਝ ਮੁੱਠੀ ਭਰ ਦੇ ਲੋਕ ਰਹਿ ਗਏ ਨੇ ਜੋ ਬੰਦੇ ਮੇਨਟੇਨੈਂਸ ਨਹੀਂ ਦੇਣਾ ਚਾਹੁੰਦੇ, ਜਿਨ੍ਹਾਂ ਨੂੰ ਲੱਗਦਾ ਕਿ ਫ੍ਰੀ ਦੀ ਸਰਵਿਸਿਜ਼ ਮਿਲ ਜਾਏ, ਫ੍ਰੀ ਦੀ ਸਰਵਿਸ ਮਿਲੇ। ਜਿਵੇਂ ਜਿਵੇਂ ਇੰਨੇ ਸਾਲ ਉਹਨਾਂ ਨੇ ਕੱਟਦੇ, ਉਹਨਾਂ ਨੂੰ ਲੱਗਦਾ ਕਿ ਯਾਰ ਹੁਣ ਵੀ ਫ੍ਰੀ ਸਭ ਕੁਝ ਮਿਲਦਾ ਰਹੇ, ਆਪਾਂ ਫ੍ਰੀ ਦਾ ਖਾਂਦੇ ਰਹੀਏ। ਜੋ ਮੇਨਟੇਨੈਂਸ ਪੇਅਰ ਨੇ, ਉਹ ਤੇ ਮੇਨਟੇਨੈਂਸ ਦੇ ਹੀ ਰਹੇ ਨੇ, ਸੁਸਾਇਟੀ ਤੇ ਚੱਲ ਹੀ ਰਹੀ ਹੈ। ਚਲੋ ਲਿਫਟਾਂ ਉਹ ਦੇਣਗੇ, ਹਾਊਸਕੀਪਿੰਗ ਉਹ ਰੱਖਣਗੇ ਔਰ ਆਪਾਂ ਫ੍ਰੀ ਵੀ ਫ੍ਰੀ ਚੱਲੀ ਜਾਂਦੇ। ਸਰ, ਇਹੋ ਜਿਹੇ ਬੰਦੇ ਤੇ ਹਰ ਜਗ੍ਹਾ ਹੁੰਦੇ ਨੇ। It is not about Mohali, it is about ਆਪ ਸਾਡੀ ਗਵਰਨਮੈਂਟ ਦੀ ਵੀ ਗੱਲ ਕਰੀਏ, ਉੱਥੇ ਵੀ ਹੋਣਗੇ, ਹਰ ਜਗ੍ਹਾ ਹੁੰਦੇ ਨੇ। ਅਗਰ 10 ਬੰਦਾ ਮੇਨਟੇਨੈਂਸ ਦੇ ਰਿਹਾ ਤੇ ਇੱਕ ਆਧਾ ਬੰਦਾ, ਦੋ ਬੰਦੇ ਹੋਣਗੇ ਜੋ ਨਹੀਂ ਦੇਣਾ ਚਾਹੁੰਦੇ, ਜੋ ਫ੍ਰੀ ਚ everything they want to use। ਉਹਦੇ ਵਾਸਤੇ ਸਰ ਮੇਰਾ ਹੈ ਕਿ ਹੁਣ ਤੇ ਆਪਾਂ ਕਮਿਊਨੀਕੇਸ਼ਨ ਨਾਲ ਗੱਲ ਚਲਾ ਰਹੇ ਹਾਂ, ਉਹਦੇ ਬਾਅਦ ਲੀਗਲ ਆਪਾਂ ਜੋ ਵੀ ਲੀਗਲੀ ਕਾਰਵਾਈ, ਔਰ ਜਿਹਦੇ ਜ਼ਿਆਦਾ ਜ਼ਿਆਦਾ ਪੈਸੇ ਨੇ, ਈਵਨ ਲੋਕਾਂ ਦੇ ਲੱਖਾਂ ਰੁਪਏ, 15 15 20 20 ਲੱਖ ਰੁਪਏ ਮੇਨਟੇਨੈਂਸ ਪੈਂਡਿੰਗ ਹੈਗੀ ਲੋਕਾਂ ਦੀ, ਉਹ ਕਿਵੇਂ ਰਿਕਵਰੀ ਹੋਣੀ ਹੈ? ਉਹ ਸਰ ਕੋਰਟ ਸਾਡੇ ਨਾਲ ਹੈ, ਰਿਕਵਰੀ ਸੂਟ ਸਾਡੇ ਨਾਲ ਹੈ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਡੇ ਨਾਲ ਹੈ, ਗਮਾਡਾ ਸਾਡੇ ਨਾਲ ਹੈ, ਆਪਾਂ ਉਹਨੂੰ ਰਿਕਵਰ ਕਰਾ ਕੇ ਦੇਵਾਂਗੇ।
ਦੱਸੋ ਪ੍ਰੈਜ਼ੀਡੈਂਟ ਸਾਹਿਬ।
ਪਾਰਕਿੰਗ ਨੂੰ ਲੈ ਕੇ ਸਾਡੀ ਗੱਲ ਹੋ ਚੁੱਕੀ ਹੈ ਗਮਾਡਾ ਦੇ ਨਾਲ। ਫਿਲਹਾਲ ਤਾਂ ਜਿਹੜੀਆਂ ਬਾਹਰ ਪਾਰਕਿੰਗ ਲੱਗ ਰਹੀਆਂ ਆ, ਉਹਨੂੰ ਵੀ ਅਸੀਂ ਨਾ ਮਾਰਕਿੰਗ ਕਰ ਰਹੇ ਹਾਂ ਜੀ ਪ੍ਰੋਪਰ ਤਰੀਕੇ ਨਾਲ। ਪਰ ਫਲੈਟ ਨੂੰ ਗੱਡੀ ਅਲਾਉ ਕਰ ਰਹੇ, ਜਿੱਦਾਂ 3 BHK ਉਹਨਾਂ ਨੂੰ 2 ਵਹੀਕਲ, ਦੋ ਕਾਰ ਅਲਾਉ ਹੋਣਗੀਆਂ, ਜਿਹੜਾ 1 BHK ਉਹਨਾਂ ਨੂੰ ਇੱਕ ਹੋਏਗੀ। ਪ੍ਰੋਪਰ ਤਰੀਕੇ ਨਾਲ ਅਸੀਂ ਮਾਰਕਿੰਗ ਕਰਕੇ ਨਾ ਆਫਟਰ ਦੀਵਾਲੀ ਉਹ ਡਨ ਕਰ ਰਹੇ ਹਾਂ। ਔਰ ਜਿਹੜੀ ਨੀਚੇ ਵਾਲੀ ਪਾਰਕਿੰਗ ਆ, ਇਹਦੀ ਵੀ ਗੱਲ ਮੋਸਟਲੀ ਗਮਾਡਾ ਨਾਲ ਹੋ ਚੁੱਕੀ ਆ। ਸੋ ਕੰਮ ਚੱਲ ਰਿਹਾ, ਵਰਕਿੰਗ ਹੈ ਇਹਦੇ ਉੱਤੇ। ਕੋਸ਼ਿਸ਼ ਪੂਰੀ ਹੈ ਕਿ ਨੈਕਸਟ ਈਅਰ ਤੇ ਸਟਾਰਟਿੰਗ ਜਾਂ ਮਿਡ ਦੇ ਵਿੱਚ ਵਿੱਚ ਉਹ ਵੀ ਚੱਲ ਜੇਗੀ, ਕਿਉਂਕਿ ਥੱਲੇ ਫਾਇਰ ਵਰਕ ਵਾਲਾ ਵੀ ਕੰਮ ਮੋਸਟਲੀ ਕੰਪਲੀਟ ਹੋ ਚੁੱਕਿਆ ਹੈ। So mostly it will be done
fire ਬਹੁਤ ਦਿੱਕਤ ਕਰਦੇ।
ਆਪਾਂ ਜਿਹੜੀ ਨੈਕਸਟ ਪ੍ਰੈਸ ਕਾਨਫਰੰਸ ਕਰਾਂਗੇ ਨਾ ਸਰ, ਉੱਥੇ ਪ੍ਰਮਿਸਿਸ ਕਰਾਂਗੇ ਔਰ ਤੁਹਾਨੂੰ ਦਿਖਾਵਾਂਗੇ।
soon, sir.
ਜੋ ਇਹ ਪਾਰਕਿੰਗ ਦੀ ਗੱਲ ਕਰ ਰਹੇ ਹਾਂ, basement parking, that is the biggest parking। ਉਹ ਇੰਨੀ ਵੱਡੀ ਹੈ ਸਰ ਕਿ ਮੈਂ ਮਤਲਬ ਤੁਹਾਨੂੰ ਕੀ ਦੱਸਾਂ ਕਿ ਤੁਸੀਂ ਜਿੱਧਰੋਂ ਆਏ ਹੋ ਨਾ, ਇੰਨੇ ਮਤਲਬ ਕਿਲੋਮੀਟਰ, ਰਾਣਾ ਜੀ, ਕਿੰਨਾ ਏਰੀਆ ਹੋਣਾ ਮਤਲਬ
7 ਏਕੜਸ है।
37 ਏਕੜ
37, ਇੰਨੀ ਵੱਡੀ ਪਾਰਕਿੰਗ ਹੈ, ਪੂਰਾ ਸ਼ਹਿਰ ਦਾ ਸ਼ਹਿਰ ਦੀ ਗੱਡੀਆਂ, ਟਰੱਕ ਉੱਤੇ ਖੜੇ ਹੋ ਸਕਦੇ ਨੇ। ਬਟ ਕੋਈ ਸਫਾਈ ਕਰਕੇ ਔਰ ਪ੍ਰੋਪਰ RWA ਨਾ ਕਰਕੇ ਉਹ ਬੰਦ ਪਈ ਸੀ। ਹੁਣ ਗਮਾਡਾ ਨੂੰ ਜਦੋਂ ਮਿਲ ਗਿਆ ਕਿ ਪੋਜ਼ਿਟਿਵ ਐਂਗਲ ਕਿ ਸਰ ਆਪਾਂ ਤੇ ਨੈਗੇਟਿਵ ਵਾਸਤੇ ਜਾ ਨਹੀਂ ਰਹੇ, ਆਪਾਂ ਪੋਜ਼ਿਟਿਵ ਪੋਜ਼ਿਟਿਵ ਕਰਕੇ ਉਹਨੂੰ ਚਾਲੂ ਕਰਾ ਦਾਂਗੇ।
ਪ੍ਰੋਪਰ ਸਫਾਈ ਵੀ।
ਯੁਵਰਾਜ ਜੀ, ਮੈਡੀਕਲ ਸਹੂਲਤ ਨੂੰ ਲੈ ਕੇ ਕੁਝ ਕੀਤਾ ਜਾ ਰਿਹਾ?
ਰਜਨੀਸ਼ ਜੀ, ਪਿੱਛੇ ਸਾਹਮਣੇ ਆਇਆ,
ਹਾਂਜੀ ਸਰ, ਮੈਡੀਕਲ ਸਹੂਲਤ ਨੂੰ ਲੈ ਕੇ ਨਾ ਸਰ, ਡਿਸਪੈਂਸਰੀ ਵਗੈਰਾ ਦੀ ਵੀ ਗੱਲ ਸਾਡੀ ਕੰਪਲੀਟ ਲਗਭਗ ਹੋ ਚੁੱਕੀ ਆ।
ਮੈਡੀਕਲ ਸਹੂਲਤ ਨੂੰ ਲੈ ਕੇ।
ਹੋਰ ਵੀ ਕਈ ਚੀਜ਼ਾਂ, ਜਿੱਦਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਡਿਸਪੈਂਸਰੀ ਵਗੈਰਾ ਜਿਹੜੀ ਉੱਥੇ ਓਪਨ ਹੋਵੇ, ਤਾਂ ਕਿ ਜਿਹੜੀ ਸਹੂਲਤ ਆ ਜੋ ਅੰਦਰ ਤਾਂ ਮਿਲੇ ਹੀ ਮਿਲੇ, ਜੋ ਨਾਲ ਸੁਸਾਇਟੀ ਆ ਜਾਂ ਕੋਈ ਬਾਹਰ ਤੋਂ ਕਿਸੇ ਨੂੰ ਫਸਟ ਏਡ ਕੋਈ ਵੀ ਚੀਜ਼ ਚਾਹੀਦੀ ਆ ਸਰ, ਉਹ ਪ੍ਰੋਵਾਈਡ ਅਸੀਂ ਕਰਵਾ ਸਕੀਏ। ਮੋਸਟਲੀ ਮੈਨੂੰ ਲੱਗਦਾ ਹੈ ਕਿ ਵਿਦਇਨ 2 ਵੀਕਸ ਦੇ ਵਿੱਚ ਵਿੱਚ ਸਾਡੀ ਪੂਰੀ ਕੋਸ਼ਿਸ਼ ਆ ਕਿ ਉਹ ਡਨ ਹੋ ਜਾਏਗੀ ਸਰ।
ਰਜਨੀਸ਼ ਜੀ, ਪਿੱਛੇ ਜੇ ਗੱਲ ਸਾਹਮਣੇ ਆਈ ਕਿ ਇੰਟਰਨਲੀ ਜਿਹੜਾ ਕਮਿਊਨਿਟੀ ਸੈਂਟਰ ਬਣਿਆ ਹੋਇਆ ਹੈਗਾ, ਉਹਨੂੰ ਕਿਤੇ ਨਾ ਕਿਤੇ ਵਪਾਰਕ ਉਦੇਸ਼ਾਂ ਲਈ ਵੀ ਵਰਤਿਆ ਗਿਆ। ਇਹ ਗੱਲ ਕਿੱਥੋਂ ਤੱਕ ਸੱਚ ਹੈ ਕਿ ਹੁਣ ਇਹਦੇ ਉੱਤੇ ਜਿਹੜਾ ਇੱਕ ਪ੍ਰੋਪਰ ਰੱਖ ਰਖਾਵ, ਜਿਹੜਾ ਸਾਰਾ ਸੰਭਾਲ ਕੀਤੀ ਜਾ ਰਹੀ ਹੈ ਕਿ ਇਦਾਂ ਦਾ ਕੁਝ ਨਾ ਵਾਪਰੇ?
देखो जी, बाहर का कमर्शियल एक्टिविटी तो एज सच नहीं है। कम्युनिटी सेंटर जो है वो हमारे अपने अधिकार में है कि हमने अगर किसी को इवेंट के लिए देना है तो उसका हम रेंट लेते हैं प्रॉपर। उसके बेसिस पे हमने पॉलिसी बनाई है। हम रेंट लेके हम उसको रेंट आउट करते हैं। इंटरनली किसी को चाहिए, उनको भी मिलता है।
This is legal, legally ਹੈ?
Yes, it is legal.
This is in the bylaws of there ਕਿ ਇਹ RWA ਦੀ ਪਾਵਰ ਹੈ ਕਿ ਅਗਰ ਉਹਨੂੰ ਲੈਣਾ ਚਾਹੇ ਤੇ ਪ੍ਰੋਪਰ ਉਹਦਾ ਡਾਕੂਮੈਂਟੇਸ਼ਨ ਕਰਕੇ, proper for the purpose of like ਹੁਣ ਦੀਵਾਲੀ ਮੇਲਾ ਹੋਣਾ ਹੈ, ਕੱਲ ਕਰਵਾ ਚੌਥ ਦਾ ਸੀਗਾ, ਮਤਲਬ ਉੱਥੇ ਪ੍ਰੋਪਰ ਜੋ ਸੁਸਾਇਟੀ 'ਚ ਹੋਣਾ ਚਾਹੀਦਾ ਹੈ to make it livable, everything is followed by that। ਜੋ ਲੀਗਲ ਐਂਗਲ ਹੈਗਾ ਉਹ ਆਪਾਂ ਦੇਖ ਰਹੇ ਹਾਂ,
ਗੁਰਮੀਤ ਜੀ,
First priority is for the
ਬਾਕੀ ਸੋਸ਼ਲ ਹੈ ਦੇਖ ਰਹੇ ਹਾਂ।
ਜਿਹੜੇ ਮੇਨਟੇਨੈਂਸ ਨਹੀਂ ਦੇ ਰਹੇ, ਉਹਨਾਂ ਦੇ ਖਿਲਾਫ ਕੀ ਲੀਗਲ ਐਕਸ਼ਨ? ਜਿਹੜੇ ਮੇਨਟੇਨੈਂਸ ਰਹਿ ਰਹੇ ਨੇ ਉੱਥੇ, ਉਹਨਾਂ ਦੇ ਉੱਥੇ ਆਪਣੇ ਹੈਗੇ ਨੇ ਫਲੈਟ ਹੈਗੇ ਨੇ।
ਫਲੈਟ ਮੈਡਮ, ਬਿਲਕੁਲ ਬਿਲਕੁਲ, ਬਹੁਤ ਵਧੀਆ ਕੁਐਸਚਨ ਆਪ ਜੀ ਨੇ ਕੀਤਾ। ਦੇਖੀਏ, ਜੋ ਪਹਿਲਾਂ ਤੇ ਚੱਲ ਰਹੀ ਸਾਡੀ ਕਮਿਊਨੀਕੇਸ਼ਨ, Written communication as well as oral communication, ਹੱਥ ਜੋੜ ਕਰਕੇ ਉਹਨਾਂ ਦੇ ਘਰ ਜਾ ਕੇ ਵੀ ਅਪੀਲ ਕਰਦੇ ਨੇ ਜੀ ਸੁਸਾਇਟੀ ਨੂੰ ਪੈਰਾਲਾਈਜ਼ ਨਾ ਬਣਾਓ, ਜੋ ਲੋਕੀ ਮੇਨਟੇਨੈਂਸ ਦੇ ਰਹੇ ਨੇ ਤੁਸੀਂ ਉਹਨਾਂ ਨੂੰ ਉਹਨਾਂ ਤੇ ਤਰਸ ਖਾਓ। ਇਹ ਵੀ ਮੀਟਿੰਗ ਵਿੱਚ ਹੋਇਆ, 100 200 ਲੋਕਾਂ ਨੇ ਫਿਰ ਇੰਨਾ ਵੀ ਕਿਹਾ ਜੀ ਇਹਨਾਂ ਦੀ ਸਰਵਿਸਿਜ਼ ਰੋਕ ਦਿਓ, ਲੇਕਿਨ ਅਸੈਂਸ਼ੀਅਲ ਸਰਵਿਸਿਜ਼ ਆਪਾਂ ਕਿਸੇ ਦੀ ਰੋਕ ਨਹੀਂ ਸਕਦੇ। ਸਾਡਾ ਕਾਨੂੰਨ ਕਹਿੰਦਾ ਹੈ, ਸਾਡਾ ਮੋਰਲ ਵੈਲਿਊਜ਼ ਕਹਿੰਦੀ ਹੈ, ਨਾ ਬਿਜਲੀ, ਨਾ ਪਾਣੀ, ਨਾ ਕਿਸੇ ਦਾ ਲਿਫਟ ਆਪਾਂ ਰੋਕ ਨਹੀਂ ਸਕਦੇ। ਪ੍ਰੈਗਨੈਂਟ ਵੂਮਨ, ਸੀਨੀਅਰ ਸਿਟੀਜ਼ਨ, ਕਿਸੇ ਨੂੰ ਆਪਾਂ ਡਿਸਟਰਬ ਨਹੀਂ ਕਰ ਸਕਦੇ। ਬਸ ਆਪਾਂ ਇਹ ਕਰ ਸਕਦੇ ਹਾਂ ਕਿ ਉਹਨਾਂ ਦੀ ਕੋਈ ਕੈਬ ਆ ਰਹੀ ਹੈ ਜਾਂ ਉਹਨਾਂ ਦੀ ਕੋਈ ਨਾਨ ਅਸੈਂਸ਼ੀਅਲ ਗੁੱਡਸ ਆ ਰਹੇ ਨੇ, ਉਹ ਆਪਾਂ ਗੇਟ ਤੇ ਖੜਾ ਕਰ ਦਿੰਦੇ ਹਾਂ ਕਿ ਭਾਈ ਗੇਟ ਤੋਂ ਆਪਣਾ ਸਮਾਨ ਲੈ ਲਓ, ਕਿਉਂਕਿ ਉਹ ਜਿਹੜੇ ਬੰਦੇ ਜਾਣਗੇ ਉਹ ਫਿਰ ਅੱਗੇ ਸਾਡੀ ਲਿਫਟ ਔਰ ਸਾਡੀ ਚੀਜ਼ਾਂ ਯੂਜ਼ ਕਰਨਗੇ। ਉਹਦੇ ਇਲਾਵਾ ਜਿਨ੍ਹਾਂ ਦੀ ਵੱਡੀ ਮੇਨਟੇਨੈਂਸ ਹੈ, ਉਹਨਾਂ ਵਾਸਤੇ ਆਪਾਂ ਪ੍ਰੋਪਰ ਪ੍ਰਪੋਜ਼ਲ ਬਣਾ ਲਿਆ ਹੋਇਆ ਹੈ, ਕਿਉਂਕਿ ਆਪਾਂ ਉਸ ਵਿੱਚ ਰਿਕਵਰੀ ਸੂਟ ਫਾਈਲ ਕਰ ਰਹੇ ਹਾਂ। For recovery suit as well we have to pay court fees to the court. ਉਹਦੇ ਵਾਸਤੇ ਵੀ ਮੇਨਟੇਨੈਂਸ ਤੋਂ ਹੀ ਪੈਸਾ ਇਕੱਠਾ ਆਏਗਾ, ਪੱਲੇ ਤੋਂ ਤਾਂ ਕੋਈ ਦੇਗਾ ਨਹੀਂ। ਔਰ ਜਦੋਂ ਇਹ ਆਰਡਬਲਯੂਏ ਨਹੀਂ ਬਣੀ ਸੀ, ਐਸਡੀਐਮ ਨੇ ਸਟੇ ਕਰਤਾ ਸੀ, ਇਹਨਾਂ ਨੇ ਪ੍ਰੋਪਰ ਆਪਣਾ ਇੱਕ ਪੂਲ ਬਣਾ ਕਰਕੇ ਆਰਡਬਲਯੂਏ ਨੇ ਉਸ ਵਿੱਚ ਪੈਸਾ ਪਾ ਪਾ ਕੇ ਪਰਸਨਲੀ ਵੀ ਇਹਨਾਂ ਨੇ ਆਰਡਬਲਯੂਏ ਚਲਾਉਣ ਦੀ ਕੋਸ਼ਿਸ਼ ਕੀਤੀ, ਉਸ ਵਿੱਚ ਵੀ ਇਹ ਕਾਮਯਾਬ ਹੋਏ। ਉਹਦੇ ਬਾਅਦ ਜਦੋਂ ਹਾਈ ਕੋਰਟ ਨੇ ਕਹਿਤਾ ਜੀ ਹੁਣ ਆਰਡਬਲਯੂਏ ਫਾਰਮ ਹੋਣੀ ਚਾਹੀਦੀ ਹੈ, ਤਾਂ ਆਰਡਬਲਯੂਏ ਫਾਰਮ ਹੋਈ ਹੈ and with proper support, proper legal channel, everything is legal.
Gurmeet ਜੀ, ਪੀਪੀਏ ਕੈਂਪਸ ਦੇ ਅੰਦਰ ਕੋਈ ਪੁਲਿਸ ਚੌਕੀ
Sir, ਕਿੰਨੇ ਚਾਰਜ ਨੇ ਮੇਨਟੇਨੈਂਸ ਚਾਰਜ ਕਿੰਨੇ ਨੇ ਉੱਥੇ?
Depend on the flat size
1 ਰੁਪਇਆ 25
ਜੀ,
ਜੀ।
ਪੈਸੇ ਪਰ ਸਕੁਅਰ
ਮੈਂ ਦੱਸ ਰਿਹਾ ਉੱਥੇ ਉਹਦੇ ਵਾਸਤੇ, ਕਿਉਂਕਿ ਸੁਸਾਇਟੀ ਹੈਗੀ ਬਹੁਤ ਵੱਡੀ, ਜਿਵੇਂ ਹੋਮਲੈਂਡ ਦੇ ਨਾਲ ਇੱਕ ਪ੍ਰੋਪਰ ਪੁਲਿਸ ਦਾ ਬੂਥ ਹੈ, ਇੱਥੇ ਵੀ ਆਪਾਂ ਇੱਕ ਪੁਲਿਸ ਦਾ ਪ੍ਰੋਪਰ ਬੂਥ ਬਣਾਉਣਾ ਚਾਹ ਰਹੇ ਹਾਂ।
ਪਰ ਮੰਥ, 1 ਰੁਪਇਆ 25 ਪੈਸੇ ਪਰ ਸਕੁਅਰ ਫੀਟ।
ਉਸ ਪੁਲਿਸ ਦੇ ਬੂਥ ਦੇ ਅੰਦਰ ਇਹ ਹੋਏਗਾ ਕਿ ਜਿੰਨਾ ਵੀ ਲੋਕਲ ਏਰੀਆ ਹੋਏਗਾ, ਉਹਦੇ ਵਾਸਤੇ ਕੁਝ ਵੀ ਹੋਏਗਾ ਤੇ ਉਹ ਪੁਲਿਸ ਚੌਕੀ ਕਵਰ ਕਰੇਗੀ।
ਬਹੁਤ ਘੱਟ ਹੈ ਜੀ, ਨਾਰਮਲ ਰੇਟ 3 ਤੇ 3.5 ਰੁਪਏ ਹੈ।
ਅਰੇ ਆਰਡਬਲਯੂ ਲੈਂਦੇ ਕਿ ਗਮਾਡਾ?
ਆਰਡਬਲਯੂ ਲੈ ਰਹੀ ਹੈ ਜੀ।
ਆਰਡਬਲਯੂ।
ਗਮਾਡਾ ਦਾ ਹੁਣ ਕੋਈ ਰੋਲ ਨਹੀਂ ਰਿਹਾ।
ਜਿਹੜੇ 1 BHK ਆ, ਉਹਨਾਂ ਦੀ ਅਲੱਗ ਹੈ ਜੀ, ਜਿਹੜੇ 2 BHK ਉਹਨਾਂ ਦੀ ਅਲੱਗ ਹੈ।
नहीं, जुलाई 2023 से पहले की जो मेंटेनेंस है वो गमाडा ने ली है, उसके बाद की आरडब्ल्यू ले रही है।
ਜਿਹੜਾ 1 BHK ਆ, ਉਹ ਗਮਾਡਾ।
ਠੀਕ ਹੈ।
आपका एक सवाल था कि किसी ने बोला कि हमें रोका गया गेट पे। देखिए, ये फॉल्स प्रोपेगेंडा किए जा रहे हैं।
मैं कोई वीडियो देख रहा था, मेरे पास वीडियो डिलीट हो गई मुझसे।
Let me tell you, मैं बताता हूँ आपको क्या है।
ਹਾਂ।
किसी को भी किसी भी पूछताछ के बिना अगर सोसाइटी का रेजिडेंट और अंदर एंट्री चाहिए तो उसको हमने स्टिकर्स इशू किए हुए हैं, जो गाड़ी पर लगा लेगा उसको कोई नहीं पूछेगा। पर जब आप वहां पे आओगे और बोलोगे ना तो मैं स्टिकर लूंगा, ना तो मैं मेंटेनेंस करूंगा, तो पूछना तो पड़ेगा ना उनको, कम से कम कौन हो भाई, कहाँ जा रहे हो। अब उनको इसी चीज से प्रॉब्लम है कि हमसे पूछा क्यों जा रहा है।
ਤੁਸੀਂ ਐਕਚੁਅਲੀ ਹੁਣ 3 ਮਹੀਨੇ ਹੋਏ ਨਾ, ਤਾਂ ਪਹਿਲੇ ਤਾਂ ਆਲਰੇਡੀ ਉਹ ਚੱਲਦਾ ਸੀਗਾ, ਉਹ WhatsApp ਤੇ ਆ ਜਾਂਦਾ ਸੀਗਾ ਕੀ ਕੀ ਹੁੰਦਾ ਉੱਥੇ।
ਕਿਉਂਕਿ ਉਦੋਂ ਸਿਕਿਉਰਿਟੀ ਵੀ ਨਹੀਂ ਸੀ ਨਾ ਗੇਟ ਤੇ ਸਰ, ਕੁਝ ਵੀ ਨਹੀਂ ਸੀਗਾ। ਲੋਕ ਜਿਹੜੇ ਆਉਂਦੇ ਸੀਗੇ, ਬਿਨਾਂ ਪਰਮਿਸ਼ਨ ਤੋਂ ਅੰਦਰ ਐਂਟਰ ਕਰ ਜਾਂਦੇ ਸੀਗੇ ਉਹ। ਉਸ ਟਾਈਮ ਦੇ ਉੱਤੇ ਤੁਸੀਂ ਯਕੀਨ ਕਰਿਓ, ਘੱਟੋ ਘੱਟ 30 ਤੋਂ 40 ਬਾਈਕ ਵੀ ਚੋਰੀ ਹੋਏ ਆ ਔਰ ਦੋ ਤਿੰਨ ਸੁਸਾਈਡ ਅਟੈਂਪਟ ਹੋਏ ਅੰਦਰ, ਕਿਉਂਕਿ ਉਦੋਂ ਕੁਝ ਉਹਨਾਂ ਨੂੰ ਪੁੱਛਣ ਵਾਲਾ, ਕਰਨ ਵਾਲਾ, ਬ੍ਰੋਕਰ ਵਾਸਤੇ ਵੀ it's like ਐ ਹੋ ਗਿਆ ਸੀਗਾ ਕਿ ਜਿਹੜਾ ਆਉਂਦਾ ਸੀਗਾ ਫਲੈਟ ਚੜਾਤਾ, ਜਾਂ ਕਈ ਓਨਰਸ ਦੇ ਉਸ ਟਾਈਮ ਦੇ ਉੱਤੇ ਰੈਂਟ ਪੈਂਡਿੰਗ ਰਹਿ ਗਏ, ਉਹ ਛੱਡ ਕੇ ਚਲੇ ਗਏ ਫਲੈਟ ਜੋ ਰਹਿ ਰਹੇ ਸੀਗੇ। ਔਰ ਸੈਕੰਡ ਥਿੰਗ ਕਿ ਜੋ ਬਿੱਲ ਪੈਂਡਿੰਗ ਸੀ, ਲੱਖ ਲੱਖ ਰੁਪਏ ਤੱਕ ਬਿੱਲ ਪੈਂਡਿੰਗ ਰਹਿ ਗਿਆ ਓਨਰਸ ਦਾ, ਹਨਾ। ਤੋ ਇਹ ਚੀਜ਼ਾਂ ਹੋ ਚੁੱਕੀਆਂ ਸੀ ਪਹਿਲਾਂ, ਬਟ ਜਿੱਦਾਂ ਹੀ ਆਰਡਬਲਯੂ ਬਣ ਕੇ ਆਈ ਆ, ਹੁਣ ਪ੍ਰੋਪਰ ਪੁੱਛਤਾਛ ਹੁੰਦੀ ਆ। ਅਗਰ ਓਨਰ ਅਲਾਉ ਕਰਦਾ ਆ, then he will go for ਉਹਦੇ ਫਲੈਟ ਦੇ ਵਿੱਚ, ਅਦਰਵਾਈਜ਼ ਉੱਥੇ ਹੀ ਉਹਨੂੰ ਰੋਕਿਆ ਜਾਏਗਾ। ਬਿਨਾਂ ਉਹ ਕਿਸੇ ਦੀ ਉਹਨਾਂ ਦੀ ਪਰਮਿਸ਼ਨ ਤੋਂ ਅਸੀਂ ਐਂਟਰੀ ਅਲਾਉ ਨਹੀਂ ਕਰਾਂਗੇ, ਚਾਹੇ ਕੋਈ ਵੀ ਹੈ ਜੀ।
ਦੀਵਾਲੀ
ਤੁਹਾਡੀ ਸੁਸਾਇਟੀ ਦੇ ਵਿੱਚ ਕੀ ਭੂਮਿਕਾ ਹੈ?
ਮੈਂ ਐਗਜ਼ੈਕਟਿਵ ਮੈਂਬਰ ਹਾਂ ਜੀ ਬਲਬੀਰ ਸੋਨੀ। ਉੱਥੇ
इनकी बहुत भूमिका बहुत इंपॉर्टेंट है जी। जितना भी हमारे वहाँ पे हाउसकीपिंग का काम चल रहा है ना, वो मैडम ही हैंडल कर रहे हैं।
ਕੱਲ ਮੈਡਮ ਕਰਵਾ ਚੌਥ ਦਾ ਜੋ ਪ੍ਰੋਗਰਾਮ ਦਾ ਸ਼੍ਰੇਅ ਹੈ, ਸਾਰਾ ਇਹਨਾਂ ਦਾ ਹੈ।
ਸਾਰਾ ਮੈਡਮ ਦਾ ਹੈ। ਜਿੰਨੇ ਵੀ ਸਾਡੀਆਂ ਕਲਚਰਲ ਐਕਟੀਵਿਟੀਜ਼ ਹੁੰਦੀਆਂ ਨਾ, ਸਾਰੇ ਕੋਆਰਡੀਨੇਟ ਮੈਡਮ ਕਰਦੇ ਆ।
ਅਬ ਵਹਾਂ
ਲਾਸਟ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਕਿ ਹੁਣ ਸੁਸਾਇਟੀ the law and order ਦੀ ਸਥਿਤੀ ਜਿਹੜੀ ਹੈ, ਬਹੁਤ ਹੀ ਵਧੀਆ ਹੈ। ਲੋਕਲ ਐਸਐਚਓ ਅਮਨਦੀਪ ਦੀ ਸਹਾਇਤਾ ਨਾਲ ਅਸੀਂ ਬੈਡ ਐਲੀਮੈਂਟ ਨੂੰ ਉੱਥੋਂ ਬਾਹਰ ਕਰ ਰਹੇ ਹਾਂ। ਮਤਲਬ ਪੋਜ਼ਿਟਿਵ ਚੱਲ ਰਿਹਾ ਹੈ। ਲੋਕਲ ਪ੍ਰਸ਼ਾਸਨ ਦੀ ਸਾਨੂੰ ਬਹੁਤ ਜ਼ਿਆਦਾ ਹੈਲਪ ਹੋ ਰਹੀ ਹੈ। ਸੋ ਅਸੀਂ ਉੱਥੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਪੂਰਾ ਮੇਨਟੇਨ ਕਰਕੇ ਰੱਖਦੇ ਹਾਂ।
ਕੱਲ ਮੀਟਿੰਗ ਹੋਈ ਹੈ। ਦੀਵਾਲੀ ਦਾ ਤੋਹਫਾ ਆਰਡਬਲਯੂਏ ਕੀ ਦੇ ਰਹੀ ਹੈ ਆਪਣੇ ਰੈਜ਼ੀਡੈਂਟਸ ਨੂੰ? ਜੋ ਪਾਰਕ ਤੁਸੀਂ ਦੇਖੇ ਹੋਣੇ ਦਿੱਲੀ 'ਚ, ਉਸ 'ਚ ਜਿਮ ਹੁੰਦਾ ਹੈ ਸੀਨੀਅਰ ਸਿਟੀਜ਼ਨ ਵਾਸਤੇ, ਬੱਚਿਆਂ ਵਾਸਤੇ ਝੂਲੇ ਹੁੰਦੇ ਨੇ ਔਰ ਸਭ ਤੋਂ ਵਧੀਆ ਇੱਕ ਮਿਊਜ਼ਿਕ ਵਾਸਤੇ ਛੋਟੇ ਛੋਟੇ ਸਪੀਕਰ ਲੱਗੇ ਹੁੰਦੇ ਨੇ ਪਾਰਕਾਂ 'ਚ। ਇਹ ਸਾਰੇ ਪਾਰਕ ਉਹਨੂੰ ਕਵਰ ਕਰ ਰਹੇ ਨੇ। ਹੁਣ ਸਵੇਰੇ ਸਵੇਰੇ ਜਦੋਂ ਸ਼ੁਰੂ ਹੋਏਗਾ, ਬੰਦਾ ਯੋਗਾ ਕਰੇਗਾ, ਮੈਡੀਟੇਸ਼ਨ ਕਰੇਗਾ ਤੇ ਨਾਲ ਉਹ ਜਦੋਂ ਸ਼ਬਦ ਕੀਰਤਨ ਚੱਲੇਗਾ ਸਾਰੇ ਪਾਰਕਾਂ 'ਚ, ਕੰਟਰੋਲ ਹੋਏਗਾ ਉਹਦਾ ਕਮਿਊਨਿਟੀ ਸੈਂਟਰ 'ਚ। ਤੇ ਇਹ ਤੋਹਫਾ ਹੈ ਦੀਵਾਲੀ ਤੱਕ ਕੰਪਲੀਟ ਕਰ ਰਹੇ ਨੇ।
Thank you.
Thank you.